ਵਾਹਿਗੁਰੂ ਜੀ ਸਾਡੀ ਨਹੀਂ ਸੁਣ ਰਹੇ। ਸਾਨੂੰ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਨੇ ਪਾਠ ਕਰਦਿਆਂ ਨੂੰ, ਨਾਮ ਜਪਦਿਆਂ ਨੂੰ, ਪਰ ਰੱਬ ਜੀ ਸਾਨੂੰ ਪਿਆਰ ਨਹੀਂ ਕਰਦੇ। ਅਕਸਰ ਇਹੀ ਆਪਾਂ ਨੂੰ ਰਹਿੰਦਾ, ਮੈਨੂੰ ਵੀ ਬਹੁਤ ਕਮੈਂਟ ਆਉਂਦੇ ਨੇ, ਪਰ ਵਾਹਿਗੁਰੂ ਜੀ ਸਮਰੱਥ ਨੇ, ਜਦੋਂ ਉਹ ਕਰਨ ਤੇ ਆਉਂਦੇ ਨੇ, ਕੱਖਾਂ ਤੋਂ ਲੱਖਾਂ ਦਾ ਮਿੰਟਾਂ ਦੇ ਵਿੱਚ ਕਰ ਦਿੰਦੇ ਨੇ। ਆਓ ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਅੱਜ ਦੀ ਜਿਹੜੀ ਮੈਂ ਤੁਹਾਡੇ ਕੁਝ ਸਵਾਲਾਂ ਦੇ ਜਵਾਬ ਵੀ ਦੇਣੇ ਆ, ਕਿਉਂਕਿ ਅਕਸਰ ਆਪਾਂ ਜਦੋਂ ਪਾਠ ਕਰਦੇ ਆਂ, ਆਪਣੇ ਮਨ ਦੇ ਵਿੱਚ ਹੁੰਦਾ ਹੈਗਾ ਵੀ ਵਾਹਿਗੁਰੂ ਜੀ ਮੇਰੀ ਨਹੀਂ ਸੁਣਦੇ, ਮੈਨੂੰ ਇੰਨੇ ਸਾਲ ਹੋ ਗਏ ਪਾਠ ਕਰਦਿਆਂ ਨੂੰ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਇਸ ਤਰੀਕੇ ਦੇ। ਕਹਿੰਦੇ ਜਦੋਂ ਆਪਣੇ ਮਨ ਦੇ ਵਿੱਚ ਦੁਵਿਧਾ ਆ ਜਾਂਦੀ ਹੈ, ਆਪਣੇ ਮਾਂ-ਬਾਪ ਨੇ, ਜਦੋਂ ਆਪਾਂ ਮਾਂ-ਬਾਪ ਤੋਂ ਕੋਈ ਚੀਜ਼ ਮੰਗਦੇ ਆ, ਜਦੋਂ ਆਪਣੇ ਮਨ ਦੇ ਵਿੱਚ ਦੁਵਿਧਾ ਹੁੰਦੀ ਹੈ ਵੀ ਪਤਾ ਨਹੀਂ ਮੇਰਾ ਇਹ ਪਿਓ ਲੈ ਕੇ ਦੇਊਗਾ ਜਾਂ ਨਹੀਂ ਲੈ ਕੇ ਦੇਊਗਾ, ਉੱਥੇ ਮਨ ਡੋਲਦਾ ਹੈ ਤੇ ਉੱਥੇ ਸ਼ਾਇਦ ਉਹ ਤੁਹਾਡੀ ਡਿਮਾਂਡ ਪੂਰੀ ਵੀ ਨਾ ਹੋਵੇ। ਪਰ ਜਦੋਂ ਇੱਕ ਬੱਚੇ ਨੂੰ ਆਪਣੇ ਮਾਂ-ਬਾਪ ਤੇ ਭਰੋਸਾ ਹੁੰਦਾ ਹੈ ਨਾ ਵੀ ਹਾਂ ਨਹੀਂ, ਮੇਰਾ ਪਿਓ ਇਹ ਚੀਜ਼ ਮੈਨੂੰ ਕਰੂਗਾ ਹੀ ਕਰੂਗਾ, ਚਾਹੇ ਉਹ ਕੁਛ ਵੀ ਕਰੇ, ਉਸਦੀ ਉਹ ਮੰਗ ਜ਼ਰੂਰ ਪੂਰੀ ਕਰਦੇ ਨੇ। ਜਿੱਦਾਂ ਕਿ ਹਨਾ ਆਪਾਂ ਬੱਚੇ ਨੂੰ ਖੜਿਆਉਣੇ ਹੁੰਨੇ ਆਂਗੇ, ਆਪਾਂ ਉੱਪਰ ਸਿੱਟਦੇ ਆਂਗੇ ਜਾਂ ਆਪਾਂ ਬੱਚੇ ਨੂੰ ਉੱਪਰ ਖੜਾ ਦਿੰਦੇ, ਆਪਾਂ ਕਹਿੰਦੇ ਆ ਵੀ ਛਾਲ ਮਾਰ, ਜਦੋਂ ਬੱਚਾ ਬਹੁਤ ਛੋਟਾ ਹੁੰਦਾ ਹੈ ਨਾ, ਜਦੋਂ ਬੱਚਾ ਛੋਟਾ ਹੁੰਦਾ ਉਹ ਦੇਖੋ ਉਦੋਂ ਉਹਦਾ ਦਿਮਾਗ ਕੰਮ ਨਹੀਂ ਕਰ ਰਿਹਾ ਹੁੰਦਾ, ਉਹ ਸਾਰਾ ਕੁਝ ਆਪਦੇ ਮਾਂ-ਬਾਪ ਨੂੰ ਸਮਝਦਾ ਹੁੰਦਾ, ਉਹ ਛਾਲ ਮਾਰ ਦਿੰਦਾ, ਉਹਨੂੰ ਪਤਾ ਹੁੰਦਾ ਵੀ ਮੇਰਾ ਬਾਪ ਜਾਂ ਮੇਰੀ ਮਾਂ ਨੀਚੇ ਖੜੀ ਹੈ, ਮੈਨੂੰ ਬੋਚਣਗੇ ਹੀ ਬੋਚਣਗੇ। ਇਹੀ ਭਰੋਸਾ ਤੁਸੀਂ ਗੁਰੂ ਸਾਹਿਬਾਂ ਤੇ ਜਦੋਂ ਰੱਖਣ ਲੱਗੇ ਤਾਂ ਜਦੋਂ ਵੀ ਤੁਸੀਂ ਹਿਰਦੇ ਦੇ ਵਿੱਚੋਂ ਕੁਝ ਮੰਗੋਗੇ ਤਾਂ ਵਾਹਿਗੁਰੂ ਜੀ ਉਸੇ ਟਾਈਮ ਤੁਹਾਡੀ ਉਹ ਮੰਗ ਪੂਰੀ ਕਰਨਗੇ। ਮੈਂ ਤੁਹਾਨੂੰ ਇੱਕ ਪਰਸੋਂ ਚੌਥੇ ਦੀ ਹੀ ਘਟਨਾ ਦੀ ਗੱਲ ਦੱਸਣ ਲੱਗੀ ਆ। ਬਟਾਲੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਹਨਾ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਉਹਨਾਂ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਹੈਗਾ। ਸਾਰਿਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਵੀ ਵਧਾਈਆਂ। ਸਾਰੇ ਜਿੰਨੇ ਵੀ ਗੁਰਸਿੱਖ ਨੇ, ਜਿੰਨੇ ਵੀ ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਦੇ ਵਿਆਹ ਦੀਆਂ। ਇੱਕ ਅਨੋਖਾ ਵਿਆਹ ਸੀਗਾ ਜਿਹੜਾ ਕਿ ਦੁਨੀਆ ਤੋਂ ਵੱਖਰਾ ਸੀਗਾ। ਫਿਰ ਵੀ ਗੁਰੂ ਸਾਹਿਬਾਂ ਨੇ ਹਨਾ ਧਰਤੀ ਤੇ ਆ ਕੇ ਗ੍ਰਹਿਸਤੀ ਜੀਵਨ ਨੂੰ ਅਪਣਾਇਆ। ਦੇਖੋ ਬੁਢੇਪੇ ਦੇ ਵਿੱਚ ਜਾ ਕੇ ਵੀ ਖੇਤੀ ਕੀਤੀ ਹੈ ਨਾ, ਕਿਰਤ ਨੂੰ ਗੁਰੂ ਸਾਹਿਬਾਂ ਨੇ ਇੰਨਾ ਜ਼ਿਆਦਾ ਮਤਲਬ ਕਿ ਪ੍ਰਧਾਨ ਕੀਤਾ। ਇਹ ਨਹੀਂ ਕਿਹਾ ਹੈਗਾ ਵੀ ਗ੍ਰਹਿਸਤ ਜੀਵਨ ਨੂੰ ਛੱਡ ਕੇ ਤੁਸੀਂ ਵਿਹਲੇ ਜੰਗਲਾਂ ਦੇ ਵਿੱਚ ਚਲੇ ਜਾਓ। ਆਪਣੇ ਧਰਮ ਦੇ ਵਿੱਚ ਇਹ ਬਿਲਕੁਲ ਵੀ ਨਹੀਂ ਹੈਗਾ। ਗੁਰੂ ਸਾਹਿਬਾਂ ਨੇ ਵੈਸੇ ਵੀ ਰਿਸ਼ੀ ਮੁਨੀ ਜਿੰਨੇ ਵੀ ਹੋਏ ਨੇ, ਸਾਰਿਆਂ ਨੇ ਗ੍ਰਹਿਸਤੀ ਧਰਮ ਅਪਣਾਏ ਨੇ। ਇਹ ਤਾਂ ਹੁਣ ਪਤਾ ਨਹੀਂ ਕੀ ਚੱਲ ਰਿਹਾ ਹੈਗਾ ਵੀ ਹਾਂ ਘਰ ਛੱਡ ਕੇ ਜੀ ਏਦਾਂ ਕਰ ਲਓ, ਏਦਾਂ। ਉੱਥੇ ਦੀ ਇਹ ਘਟਨਾ ਹੈਗੀ ਕਿ ਇੱਕ ਬੱਚੀ ਦੇ ਨਾਲ, ਛੋਟੀ ਬੱਚੀ ਦੇ, 5-6 ਸਾਲ ਦੀ ਬੱਚੀ ਦੇ ਨਾਲ ਇਹ ਘਟਨਾ ਵਾਪਰੀ ਹੈਗੀ। ਮੈਨੂੰ ਵੀ ਅੱਜ ਹੀ ਪਤਾ ਲੱਗਿਆ ਤੇ ਮੈਂ ਸੋਚਿਆ ਵੀ ਆਪਣੇ ਗੁਰੂ ਦੀ ਮਹਿਮਾ ਹਨਾ ਕਿਉਂ ਨਾ ਗਾਈ ਜਾਵੇ, ਕਿਉਂਕਿ ਜਿਹੜੇ ਭੈਣ ਭਰਾਵਾਂ ਦਾ ਦਿਲ ਟੁੱਟ ਚੁੱਕਿਆ ਹੈਗਾ ਇਸ ਸਾਖੀ ਨੂੰ, ਮਤਲਬ ਕਿ ਗੱਲ ਨੂੰ ਸੁਣ ਕੇ, ਸੱਚੀ ਗੱਲ ਹੈ, ਸਾਖੀ ਨਹੀਂ ਕੋਈ ਹੈਗੀ, ਇਹ ਸੱਚੀ ਗੱਲ ਹੈ, ਤੁਸੀਂ ਪਤਾ ਵੀ ਕਰ ਸਕਦੇ ਹੋ। ਇਹ ਸਾਰੀ 2-3 ਦਿਨ ਪਹਿਲਾਂ ਦੀ ਹੀ ਗੱਲ ਹੈਗੀ।
ਇੱਕ ਜਨਾਨੀ, ਮਤਲਬ ਕਿ ਇੱਕ ਔਰਤ ਨੇ, ਇੱਕ ਮਾਂ ਨੇ ਰੋ ਰੋ ਕੇ ਇਹ ਗੱਲ ਦੱਸੀ ਹੈਗੀ ਕਿ ਉਹਦੀ 5-6 ਮਹੀਨਿਆਂ ਦੀ ਬੱਚੀ ਸੀਗੀ, ਜਿਹੜੀ ਦੇ ਬਚਪਨ ਤੋਂ ਮਤਲਬ ਕਿ ਪੇਟ ਦੇ ਵਿੱਚ ਹੀ ਮਾਂ ਦੇ ਵੀ ਹਨਾ ਦੋਹੇ ਪੈਰ ਸੀਗੇ ਜਿਹੜੇ ਵਿੰਗੇ ਸੀਗੇ। ਉਹ ਉਹਨਾਂ ਨੇ ਬਹੁਤ ਇਲਾਜ ਕਰਵਾਇਆ, ਪਰ ਐਡੇ ਅਮੀਰ ਨਹੀਂ ਸੀਗੇ ਵਿਚਾਰੇ ਵੀ ਉਹ ਹਨਾ ਜ਼ਿਆਦਾ ਉਹ ਕਰਾ ਲੈਣ। ਪਰ ਉਹ ਕਹਿੰਦੀ ਮੈਂ ਦਿਨ ਰਾਤ ਰੋਂਦੀ ਰਹਿੰਦੀ ਵੀ ਧੀ ਵੀ ਦਿੱਤੀ ਹੈ, ਕਿਉਂਕਿ ਧੀਆਂ ਆਪਾਂ ਕਹਿੰਦੇ ਆ ਵੀ ਜੇ ਹੋਣ ਤਾਂ ਸੁਨੱਖੀਆਂ ਹੋਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਹਨਾ ਧੀਆਂ ਦਾ ਵਿਚਾਰੀਆਂ ਦੇ ਗੁਣਾਂ ਦੀ ਕਦਰ ਨਹੀਂ ਹੁੰਦੀ, ਸੁਹੱਪਣ ਦੀ ਹੀ ਮਤਲਬ ਕਿ ਅੱਜ ਕੱਲ੍ਹ ਡਿਮਾਂਡ ਚੱਲ ਰਹੀ ਹੈ। ਕਹਿੰਦੇ ਨੇ, ਕਹਿੰਦੇ ਹੇ ਰੱਬਾ, ਜੇ ਧੀ ਦੇਵੇਂਗਾ ਤਾਂ ਧਨ ਵੀ ਦੇਈਂ ਤੇ ਧੀ ਨੂੰ ਖੂਬਸੂਰਤੀ ਵੀ ਦੇਈਂ। ਇਸੇ ਤਰੀਕੇ ਦੇ ਨਾਲ ਉਹ ਵਿਚਾਰੀ ਹੈ ਨਾ ਕਹਿੰਦੀ ਵੀ ਮੈਂ ਗੁਰੂ ਘਰ ਜਾਂਦੀ ਬਹੁਤ ਰੋਂਦੀ ਹੈ ਨਾ, ਦਿਨ ਰਾਤ ਮੇਰਾ ਰੋਂਦੀ ਦਾ ਲੰਘ ਜਾਂਦਾ। ਤੇ ਹੁਣ ਉਹ ਗੁਰਪੁਰਬ ਦੇ ਹਨਾ ਵਿਆਹ ਦੇ ਪਰਬ ਤੇ ਆਏ ਹੋਏ ਸੀਗੇ ਤੇ ਰਾਤ ਨੂੰ ਕਹਿੰਦੀ ਅਸੀਂ ਵੀ ਮੈਂ ਬਹੁਤ ਰੋਈ, ਗੁਰੂ ਸਾਹਿਬਾਂ ਅੱਗੇ ਅਰਦਾਸਾਂ ਕੀਤੀਆਂ ਵੀ ਮੇਰੀ ਧੀ ਨੇ ਹਨਾ ਕਿਹੜੇ ਕਰਮਾਂ ਦਾ ਤੁਸੀਂ ਇਹਨੂੰ ਮਤਲਬ ਕਿ ਸਰਾਪ ਦਿੱਤਾ ਹੈਗਾ ਹਨਾ, ਜਿਹੜਾ ਇਹਨੇ ਪਤਾ ਨਹੀਂ ਕਿਹੜੇ ਜਨਮ ਦੇ ਵਿੱਚ ਪਾਪ ਕੀਤੇ ਨੇ ਜਿਹੜਾ ਇਹ ਦੁੱਖ ਭੋਗ ਰਹੀ। ਉਹ ਕਹਿੰਦੀ ਵੀ ਮੈਂ ਗੁਰੂ ਸਾਹਿਬਾਂ ਅੱਗੇ ਜਾ ਕੇ ਅਰਦਾਸ ਕੀਤੀ ਤੇ ਮੇਰਾ ਮਨ ਬਹੁਤ ਰੋਇਆ, ਬਹੁਤ ਜ਼ਿਆਦਾ ਮੈਂ ਰੋਈ ਤੇ ਅਸੀਂ ਸਾਰੇ ਜਣੇ ਸੌਂ ਗਏ। ਰਾਤ ਨੂੰ ਸੁੱਤੇ ਪਏ ਜਦੋਂ ਸਵੇਰ 12 ਕੁ ਦਾ ਟਾਈਮ ਹੋਇਆ ਤੇ ਬੱਚੀ ਉੱਚੀ ਉੱਚੀ ਰੋਣ ਲੱਗ ਗਈ ਤੇ ਅਸੀਂ ਡਰ ਗਏ, ਕਹਿੰਦੇ ਵੀ ਕੀ ਹੋਇਆ, ਤੇ ਛੋਟੀ ਬੱਚੀ ਹੈਗੀ ਹੈ ਨਾ। ਸਾਰਿਆਂ ਨੇ ਦੇਖਿਆ ਵੀ ਕੁਝ ਲੜ ਨਾ ਗਿਆ ਹੋਵੇ ਬੱਚੀ ਦੇ, ਤੇ ਕੁਛ ਨਾ ਪਤਾ ਲੱਗਿਆ ਵੀ ਕੀ ਹੋ ਰਿਹਾ। ਉਹਦੇ ਪਿਤਾ ਜੀ ਨੇ ਮਾਂ, ਮੰਨ ਕੇ ਉਹ ਮਾਂ ਕਹਿੰਦੀ ਵੀ ਮੈਂ ਵੀ ਬਹੁਤ ਦੇਖਿਆ, ਕੁਛ ਨਾ ਪਤਾ ਲੱਗਿਆ। ਕਹਿੰਦੇ ਜਦੋਂ ਅਸੀਂ ਲਾਈਟ ਲਗਾ ਕੇ ਦੇਖੀ, ਉੱਥੇ ਵੀ ਦੇਖਿਆ ਵੀ ਹੋਇਆ ਕੀ ਹੈ ਬੱਚੀ ਨੂੰ ਹਨਾ, ਵੀ ਆਪਾਂ ਧਿਆਨ ਨਾਲ ਦੇਖੀਏ ਤਾਂ ਸਹੀ। ਜਦੋਂ ਉਹਨਾਂ ਨੇ ਦੇਖਿਆ, ਬੱਚੀ ਦੇ ਪੈਰਾਂ ਵੱਲ ਉਹਨਾਂ ਦੀ ਨਿਗਾਹ ਗਈ, ਬੱਚੀ ਦੇ ਦੋਨੋਂ ਪੈਰ ਬਿਲਕੁਲ ਸਹੀ ਸਲਾਮਤ। ਦੇਖੋ, ਗੁਰੂ ਸਾਹਿਬਾਂ ਦੇ ਦਰ ਤੇ ਅੱਜ ਵੀ ਕਰਾਮਾਤਾਂ ਵਾਪਰਦੀਆਂ ਨੇ, ਪਰ ਹੋਣਾ ਕੀ ਚਾਹੀਦਾ? ਭਰੋਸਾ। ਆਪਣਾ ਭਰੋਸਾ ਹੀ ਟੁੱਟਿਆ ਹੋਇਆ ਹੈ, ਕਿਉਂਕਿ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਆਪਾਂ ਅਰਦਾਸ ਕਰਦੇ ਹਾਂ, ਆਪਣੇ ਮਨ ਦੇ ਵਿੱਚ ਇਹ ਰਹਿੰਦਾ ਵੀ ਪਤਾ ਨਹੀਂ ਮੈਂ ਅਰਦਾਸ ਤਾਂ ਕਰ ਰਿਹਾ, ਮੈਂ ਪਾਠ ਤਾਂ ਕਰ ਰਿਹਾ ਹਾਂ, ਵਾਹਿਗੁਰੂ ਜੀ ਪਤਾ ਨਹੀਂ ਇਹ ਪੂਰੀ ਕਰਨਗੇ ਕਿ ਨਹੀਂ ਕਰਨਗੇ। ਕਹਿੰਦੇ ਉਹ ਤੇਰੇ ਅੰਦਰ ਦੀਆਂ ਜਾਣਦਾ ਹੈ ਵੀ ਤੂੰ ਕਿੱਥੋਂ ਅਰਦਾਸ ਕਰ ਰਿਹਾ ਹੈ। ਮੈਂ ਆਪਣੀ ਵੀ ਹੱਡ ਬੀਤੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਵਾਹਿਗੁਰੂ ਜੀ ਨੇ ਇਦਾਂ ਦੀਆਂ ਮੇਰੇ ਨਾਲ ਘਟਨਾਵਾਂ ਹੋਈਆਂ ਨੇ ਕਿ ਮੈਂ ਹਜੇ ਅਰਦਾਸ ਕਰਕੇ ਅਰਦਾਸ ਕਰ ਹੀ ਰਹੀ ਹੁੰਨੀ ਆ, ਉਸੇ ਟਾਈਮ ਹੀ ਉਹ ਚੀਜ਼ ਜਿਹੜੀ ਹੁੰਦੀ ਹੈ ਅਰਦਾਸ ਜਿਹਦੇ ਨਿਮਿਤ ਕਰ ਰਿਹਾ। ਕਿਉਂਕਿ ਜਦੋਂ ਆਪਾਂ ਅੰਦਰੋਂ ਭਿੱਜ ਕੇ, ਅੰਦਰੋਂ ਦੁਖੀ ਹੋ ਕੇ ਅਰਦਾਸ ਕਰਦੇ ਹਾਂ, ਜਦੋਂ ਆਪਾਂ ਨੂੰ ਇਹ ਹੁੰਦਾ ਵੀ ਹੁਣ ਮੇਰਾ ਕੁਝ ਵੀ ਨਹੀਂ ਹੈਗਾ, ਵੀ ਕਿਸੇ ਪਾਸੇ ਮੇਰਾ ਕੋਈ ਜ਼ੋਰ ਨਹੀਂ, ਕੋਈ ਮਾਂ ਨਹੀਂ, ਕੋਈ ਬਾਪ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ। ਦੇਖੋ, ਇੱਕ ਪਾਸੇ ਤਾਂ ਆਪਾਂ ਪਾਠ ਕਰ ਰਹੇ ਹੁੰਦੇ ਹਾਂ, ਇੱਕ ਪਾਸੇ ਆਪਾਂ ਅਰਦਾਸ ਕਰ ਰਹੇ ਹਾਂ, ਦੂਜੇ ਪਾਸੇ ਹੁੰਦਾ ਵੀ ਜੇ ਐ ਨਾ ਹੋਇਆ ਤਾਂ ਮੇਰਾ ਭਰਾ ਹੈਗਾ, ਜੇ ਐ ਨਾ ਹੋਇਆ ਤਾਂ ਮੇਰਾ ਪਿਓ ਹੈਗਾ, ਜੇ ਐ ਨਾ, ਇਹ ਚੱਲਦਾ ਰਹਿੰਦਾ ਅੰਦਰੋਂ। ਜਿੱਦਣ ਤੁਹਾਡੇ ਅੰਦਰੋਂ ਇਹ ਖਤਮ ਹੋ ਕੇ ਤੁਸੀਂ ਸੱਚੇ ਮਨ ਨਾਲ ਅਰਦਾਸ ਕੀਤੀ, ਮੈਂ ਗਾਰੰਟੀ ਨਾਲ ਕਹਿ ਸਕਦੀ ਹਾਂ, 100% ਗਾਰੰਟੀ ਨਾਲ ਕਹਿ ਸਕਦੀ ਹਾਂ ਕਿ ਵਾਹਿਗੁਰੂ ਜੀ ਕਦੇ ਵੀ ਤੁਹਾਡੀ ਇਹ ਨਹੀਂ ਹੋਏਗਾ ਵੀ ਤੁਹਾਡੀ ਮੰਗ ਪੂਰੀ ਨਹੀਂ ਹੋਵੇਗੀ। ਦੇਖੋ, ਗੱਲ ਭਰੋਸੇ ਦੀ ਹੈ, ਭਰੋਸੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈਗਾ, ਹਨਾ।
ਤੇ ਦੂਸਰੀ ਗੱਲ ਇੱਕ ਮੈਂ ਤੁਹਾਨੂੰ ਹੋਰ ਦੱਸਣ ਲੱਗੀ ਆ ਕਿ ਅਗਰ ਤੁਸੀਂ ਉਹ ਚੀਜ਼ ਨੂੰ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਤੰਗੀ ਨਹੀਂ ਆਵੇਗੀ, ਕਦੇ ਵੀ ਤੁਹਾਨੂੰ ਕਿਸੇ ਦੇ ਅੱਗੇ ਜਾ ਕੇ ਹੱਥ ਨਹੀਂ ਅੱਡਣਾ ਪਊਗਾ। ਕਿਉਂਕਿ ਕਈ ਕਹਿੰਦੇ ਨੇ ਵੀ ਹਾਂ, ਇਹ ਆ ਗਈਆਂ ਬਹੁਤ ਸਿਆਣੀਆਂ ਹਨਾ, ਪਰ ਜਦੋਂ ਕਹਿੰਦੇ ਜਿਹਦੇ ਨਾਲ ਬੀਤੀਆਂ ਹੁੰਦੀਆਂ ਨੇ, ਜਿੱਦਾਂ ਕਿ ਲੱਖੀ ਸਾਹਿਬ ਵਣਜਾਰਾ ਦੀ ਤੁਸੀਂ ਸਾਖੀ ਬਹੁਤ ਸਾਰੀ ਵਾਰੀ ਹਨਾ ਬਾਬਾ ਜੀ ਤੋਂ ਸੁਣੀ ਵੀ ਹੋਣੀ ਹੈਗੀ। ਜਦੋਂ ਆਪਾਂ ਨੂੰ ਕੋਈ ਮੰਗ ਹੁੰਦੀ ਹੈ, ਮਤਲਬ ਕਿ ਆਪਣੀ ਕੋਈ ਭੁੱਖ ਹੁੰਦੀ ਹੈ, ਉਦੋਂ ਆਪਾਂ ਬਹੁਤ ਵੱਡੀਆਂ ਵੱਡੀਆਂ ਡਿਮਾਂਡਾਂ ਰੱਖ ਦਿੰਦੇ ਆ ਹਨਾ, ਵੀ ਮੈਂ ਵਾਹਿਗੁਰੂ ਜੀ ਇਹ ਕਰੂੰਗਾ, ਮੇਰੀ ਆਹ ਅਰਦਾਸ ਪੂਰੀ ਹੋ ਜੇ। ਇੱਕ ਆਪਾਂ ਪਹਿਲਾਂ ਹੀ ਸੌਦੇਬਾਜ਼ੀ ਕਰ ਲੈਂਦੇ ਆ ਗੁਰੂ ਸਾਹਿਬਾਂ ਦੇ ਨਾਲ। ਸੌਦੇਬਾਜ਼ੀ ਨਾ ਕਰੋ, ਮੰਗਤੇ ਬਣ ਕੇ ਝੋਲੀ ਅੱਡ ਕੇ ਮੰਗੋ ਕਿ ਮੈਨੂੰ ਖੈਰ। ਜਿਵੇਂ ਇੱਕ ਛੋਟਾ ਬੱਚਾ ਆਪਦੇ ਮਾਂ-ਬਾਪ ਤੋਂ ਜਿੱਦ ਕਰ ਕਰਕੇ ਮੰਗਦਾ ਹੈ, ਟੱਪ ਟੱਪ ਕੇ ਮੰਗਦਾ ਹੈ, ਰੋ ਰੋ ਕੇ ਮੰਗਦਾ ਹੈ, ਉਸ ਤਰੀਕੇ ਨਾਲ ਝੋਲੀਆਂ ਅੱਡ ਅੱਡ ਕੇ ਮੰਗੋ। ਮੈਂ ਗਾਰੰਟੀ ਨਾਲ ਕਹਿ ਸਕਦੀ ਹਾਂ ਕਿ ਕਦੇ ਵੀ ਇਹ ਨਹੀਂ ਹੋਊਗਾ ਵੀ ਤੁਹਾਡੀ ਮੰਗ ਪੂਰੀ ਨਾ ਹੋਵੇ। ਜਿਹੜੀ ਅਗਲੀ ਗੱਲ ਹੈਗੀ, ਇੱਕ ਤੁਸੀਂ ਪੇਜ ਲੈ ਲਓ ਕਿਸੇ ਵੀ ਤਰ੍ਹਾਂ ਦਾ, ਕਾਪੀ ਦਾ ਕੋਈ ਸਾਫ਼ ਪੇਜ ਲਿਓ, ਉਹਦੇ ਉੱਤੇ ਲਕੀਰਾਂ ਨਾ ਵੱਜੀਆਂ ਹੋਣ, ਲਾਈਨਾਂ ਨਾ ਲੱਗੀਆਂ ਹੋਣ, ਸਾਫ਼ ਪੇਜ ਲਓ। ਉਹਦੇ ਉੱਪਰ ਤੁਸੀਂ ਨੇ ਤਿੰਨ ਵਾਰੀ ਲਿਖਣਾ ਹੈ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਉਹ ਤੋਂ ਨੀਚੇ ਤੁਸੀਂ ਨੇ ਜਿਹੜੀ ਵੀ ਤੁਹਾਡੀ ਕੋਈ ਮੰਗ ਹੈ ਉਹ ਲਿਖ ਦੇਣੀ ਹੈ ਤੇ ਵਿਚਾਲੇ ਉੱਪਰਲੀ ਸਾਈਡ ਤੁਸੀਂ ਇੱਕ ਓੰਕਾਰ ਲਿਖਣਾ ਹੈ। ਜਿਹੜੀ ਤੁਹਾਡੀ ਮੰਗ ਹੈ ਉਹਨੂੰ ਵੀ ਤਿੰਨ ਵਾਰੀ ਲਿਖਣਾ ਹੈ। ਲਿਖ ਕੇ ਤੁਸੀਂ ਕੀ ਕਰਨਾ ਹੈ, ਇਹਨੂੰ ਗੁਰੂ ਸਾਹਿਬਾਂ ਦੇ ਜਿੱਥੇ ਤੁਹਾਡੇ ਜੋਤ ਧੂਫ ਕਰਦੇ ਹੋ, ਤੁਸੀਂ ਮੱਥਾ ਟੇਕਦੇ ਹੋ, ਤੁਹਾਡੇ ਤਸਵੀਰ ਹੈਗੀ ਕੋਈ ਗੁਰੂ ਸਾਹਿਬਾਂ ਦੀ, ਤਾਂ ਤੁਸੀਂ ਉੱਥੇ ਰੱਖੋ। ਸਵੇਰੇ ਵੇਲੇ ਉੱਠ ਕੇ ਫੇਰ ਅਰਦਾਸ ਕਰੋ, ਸ਼ਾਮ ਨੂੰ ਪੈਣ ਵੇਲੇ ਫੇਰ ਅਰਦਾਸ ਕਰੋ। ਇਸ ਤਰੀਕੇ ਨਾਲ ਕਰਨ ਦੇ ਨਾਲ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਸਤਨਾਮ ਵਾਹਿਗੁਰੂ, ਦੂਸਰੇ ਦਿਨ ਫੇਰ ਲਿਖੋ, ਤੀਸਰੇ ਦਿਨ ਫੇਰ ਲਿਖੋ, ਸਵਾ ਮਹੀਨਾ ਤੁਸੀਂ ਇਹ ਕਰੋ। ਕਰਨ ਤੋਂ ਬਾਅਦ ਜਦੋਂ ਤੁਹਾਡੀ ਮੰਗ ਪੂਰੀ ਹੋ ਜੇ, ਫਿਰ ਇਸ ਜਿਹੜੀ ਚੀਜ਼ ਹੈ ਸਾਰੇ ਪੇਜ ਹੋਣਗੇ, ਚਾਹੇ ਤਾਂ ਉਹਨਾਂ ਨੂੰ ਜਲਾ ਦਿਓ, ਜਲਾ ਕੇ ਜਿਹੜੀ ਉਹਨਾਂ ਦੀ ਰਾਖ ਹੋਗੀ ਕਿਸੇ ਪੌਦੇ ਦੇ ਵਿੱਚ ਪਾ ਦਿਓ, ਬੇਅਦਬੀ ਨਹੀਂ ਕਰਨੀ। ਉਸ ਤੋਂ ਬਾਅਦ ਚਾਹੇ ਤੁਸੀਂ ਉਹਨੂੰ ਜਲ ਪ੍ਰਵਾਹ ਕਰ ਦਿਓ ਰਾਖ ਨੂੰ, ਚਾਹੇ ਤੁਸੀਂ ਉਸ ਚੀਜ਼ ਨੂੰ ਸੰਭਾਲ ਕੇ ਰੱਖ ਲਓ। ਜਿੱਦਾਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਜਦੋਂ ਵੀ ਮੈਨੂੰ ਕਿਸੇ ਵੀ ਚੀਜ਼ ਦੀ ਹੁੰਦਾ ਵੀ ਹਾਂ ਮੇਰੀ ਇਹ ਚੀਜ਼ ਪੂਰੀ ਹੋਊਗੀ ਜਾਂ ਨਹੀਂ ਹੋਊਗੀ, ਜਿੱਦਾਂ ਕਿ ਹਨਾ, ਫਿਰ ਮੈਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੀ ਹੁੰਦੀ ਹਾਂ। ਇਸੇ ਤਰੀਕੇ ਨਾਲ ਮੈਂ ਲਿਖ ਕੇ ਗੁਰੂ ਸਾਹਿਬਾਂ ਅੱਗੇ ਅਰਦਾਸ ਕਰਦੀ। ਮੈਂ ਤੁਹਾਡੇ ਨਾਲ ਬਹੁਤ ਵਾਰੀ ਹਨਾ ਇਸ ਚੀਜ਼ ਨੂੰ ਸਾਂਝਾ ਕੀਤਾ। ਦੇਖੋ, ਸੱਚੇ ਮਨ ਨਾਲ ਸਾਰਾ ਕੁਝ ਤਿਆਗ ਕੇ, ਸਾਰਾ ਕੁਝ ਛੱਡ ਕੇ, ਭਰੋਸੇ ਨਾਲ ਤੁਸੀਂ ਹਨਾ ਗੁਰੂ ਸਾਹਿਬਾਂ ਤੋਂ ਮੰਗੋਗੇ ਤਾਂ ਕਦੇ ਵੀ ਇਹ ਨਹੀਂ ਹੋਊਗਾ ਵੀ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ। ਤੀਸਰੀ ਗੱਲ ਆ ਗਈ ਦਸਵੰਧ ਦੀ। ਜਦੋਂ ਤੁਸੀਂ ਦਸਵੰਧ ਕੱਢਣ ਲੱਗੇ ਤਾਂ ਤੁਹਾਡੇ ਘਰ ਵਿੱਚ ਪੈਸੇ ਦੀ ਇੰਨੀ ਬਰਕਤ ਹੋਊਗੀ ਕਿ ਤੁਸੀਂ ਯਕੀਨ ਨਹੀਂ ਮੰਨੋਗੇ, ਤੁਹਾਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਣਗੇ। ਚਾਹੇ ਤੁਸੀਂ 10 ਰੁਪਏ ਕਮਾ ਕੇ ਲਿਆਉਣੇ ਹੋ, ਚਾਹੇ ਤੁਸੀਂ 500 ਕਮਾ ਕੇ ਲਿਆਉਣੇ, ਚਾਹੇ ਤੁਸੀਂ 1000 ਰੁਪਇਆ ਕਮਾ ਕੇ ਲਿਆਉਣੇ। ਦੇਖੋ, ਤੁਸੀਂ ਦਵਾਈਆਂ ਨੂੰ, ਡਾਕਟਰਾਂ ਨੂੰ ਵੀ ਦੇ ਦੋਗੇ, ਹੋਰ ਚੀਜ਼ਾਂ ਨੂੰ ਵੀ ਖਰਚ ਦੋਗੇ। ਅਗਰ ਤੁਸੀਂ 500 ਰੁਪਏ ਇੱਕ ਦਿਨ ਦੇ ਵਿੱਚ ਕਮਾਉਣੇ ਹੋ, ਉਹਦੇ ਵਿੱਚੋਂ ਤੁਸੀਂ ਦਸਵੰਧ ਲਾ ਲਓ, ਕਿੰਨੇ ਬਣਨਗੇ?
10 ਰੁਪਈਆ ਮਗਰ 1 ਰੁਪਈਆ ਬਣ ਗਿਆ, 100 ਮਗਰ 10 ਰੁਪਏ ਬਣ ਗਏ, 1000 ਮਗਰ 100 ਰੁਪਈਆ। ਤਾਂ ਤੁਸੀਂ 50 ਰੁਪਏ ਆਪਦੇ ਕੱਢ ਕੇ ਰੱਖ ਦਿਓ ਕਿਸੇ ਵੀ। ਦੇਖੋ, ਕਈ ਸੋਚਦੇ ਆ ਵੀ ਅਸੀਂ ਦਸਵੰਧ ਨੂੰ ਹਨਾ ਕਿੱਥੇ ਦੇਈਏ। ਦੇਖੋ, ਇਹ ਇੱਕ ਖਾਤਾ ਖੋਲ ਲਓ, ਮਤਲਬ ਕਿ ਇੱਕ ਅਕਾਊਂਟ, ਸੌਰੀ, ਕੋਈ ਗੱਲਾ ਲਾ ਲਓ ਤੁਸੀਂ, ਗੋਲਕ ਜਿੱਦਾਂ ਆਪਾਂ ਰੱਖ ਲੈਂਦੇ ਆ ਨਾ, ਜਾਂ ਕਿਸੇ ਚੀਜ਼ 'ਚ ਇਕੱਠੇ ਕਰਨ ਲੱਗ ਜਾਓ। ਜੋ ਵੀ ਤੁਹਾਡਾ ਦਸਵੰਧ ਹੁੰਦਾ ਹੈਗਾ, ਮਹੀਨੇ ਬਾਅਦ ਕੱਢ ਲਓ, ਰੋਜ਼ ਦਾ ਕੱਢ ਲਓ। ਜਦੋਂ ਤੁਸੀਂ ਦਸਵੰਧ ਕੱਢਣ ਲੱਗ ਗਏ, ਕਿਉਂਕਿ ਜਿਹੜਾ ਗੁਰੂ ਸਾਹਿਬਾਂ ਦੇ ਨਾਲ ਆਪਾਂ ਵਾਅਦਾ ਕਰਕੇ ਆਏ ਹੋਏ ਆ ਵੀ ਮੈਂ ਆਪਣੇ ਸਵਾਸਾਂ ਦਾ ਵੀ ਦਸਵੰਧ ਤੇ ਆਪਣੀ ਕਮਾਈ ਦਾ ਵੀ ਦਸਵੰਧ ਜ਼ਰੂਰ ਕੱਢੂੰਗਾ। ਜਦੋਂ ਤੁਸੀਂ ਉਹ ਕੱਢਣ ਲੱਗ ਗਏ ਤਾਂ ਵਾਹਿਗੁਰੂ ਜੀ ਤੁਹਾਡੇ ਘਰ ਇੰਨੀ ਮਿਹਰ ਕਰਨਗੇ, ਤੁਹਾਡੇ ਘਰ ਵਿੱਚੋਂ ਕਲੇਸ਼, ਪੈਸੇ ਦੀ ਤੰਗੀ, ਗਰੀਬੀ, ਸਾਰਾ ਕੁਝ, ਜਿੱਦਾਂ ਕਿ ਹਨਾ ਆਪਾਂ ਨੂੰ ਹੁੰਦਾ ਵੀ ਮੇਰੇ ਘਰ ਦੇ ਵਿੱਚ ਬਿਮਾਰੀ, ਕਿਉਂਕਿ ਆਪਾਂ ਕਮਾਈ ਲਿਆ ਲਿਆ ਕੇ ਖਾਈ ਜਾਂਦੇ ਆ, ਜਿਹੜਾ ਆਪਾਂ ਨੂੰ ਦੇ ਰਿਹਾ ਉਹਦਾ ਆਪਾਂ ਨਾਂ ਵੀ ਨਹੀਂ ਲੈਂਦੇ। ਇੱਕ ਬੜਾ ਚੱਲਿਆ ਅੱਜ ਕੱਲ੍ਹ ਕਿ ਮੈਂ ਦਾਨ ਦਿੱਤਾ। ਤੁਸੀਂ ਕੌਣ ਹੁੰਨੇ ਹੋ ਦਾਨ ਦੇਣ ਵਾਲੇ? ਆਪਾਂ ਤਾਂ ਆਪ ਹੀ ਮੰਗਦੇ ਆ, ਤੜਕੇ ਉੱਠ ਕੇ ਆਥਣੇ ਪੈਣ ਵੇਲੇ ਆਪਾਂ ਤਾਂ ਗੁਰੂ ਸਾਹਿਬਾਂ ਤੋਂ ਆਪ ਮੰਗਦੇ ਆ, ਲਿਖਿਆਉਣਗੇ ਅਸੀਂ ਦਾਨ ਦਿੱਤਾ। ਉੱਥੇ ਇਹ ਕਿਹਾ ਕਰੋ ਵੀ ਗੁਰੂ ਸਾਹਿਬ ਜੀ, ਤੁਹਾਡੇ ਦਿੱਤੇ ਦੇ ਵਿੱਚੋਂ ਹੀ ਮੈਂ ਇਸ ਦੀ ਮਦਦ ਕਰ ਰਿਹਾ, ਜਾਂ ਤੇਰੇ ਦਰ ਤੇ ਤੇਰੀ ਕਮਾਈ ਹੈ, ਤੂੰ ਹੀ ਸਾਂਭ। ਕਹਿੰਦੇ ਨੇ ਜੁਗਤੀ ਦੇ ਨਾਲ ਮੁਕਤੀ ਹੁੰਦੀ ਹੈ, ਹਨਾ। ਇੱਕ ਜਦੋਂ ਪਿਓ ਤੋਂ ਆਪਾਂ ਕੁਝ ਲੈਂਦੇ ਆ ਨਾ, ਉਸੇ ਨੂੰ ਆਪਾਂ ਦੇ ਕੇ ਕਹੀਏ ਵੀ ਲੈ ਮੈਂ ਤੈਨੂੰ ਦਾਨ ਦਿੰਨਾ, ਉਹ ਪਿਓ ਗੁੱਸਾ ਕਰੂਗਾ ਕਿ ਨਹੀਂ ਕਰੂਗਾ? ਇਸੇ ਤਰੀਕੇ ਨਾਲ ਗੁਰੂ ਸਾਹਿਬ ਵੀ ਕਹਿੰਦੇ ਨੇ ਵੀ ਮੇਥੋਂ ਲੈ ਕੇ ਮੈਨੂੰ ਹੀ ਦਾਨ ਦੇ ਰਿਹਾ, ਵੱਡਾ ਦਾਨੀ, ਬੜਾ ਅਮੀਰ, ਬੜਾ ਰਾਜਾ ਬਣਿਆ ਫਿਰਦਾ। ਬਸ ਉਹ ਫਿਰ ਔਕਾਤ ਦਿਖਾ ਦਿੰਦੇ ਨੇ। ਜਿਹੜੀ ਤੁਹਾਡੀ ਦਸਵੰਧ ਦੀ ਕਮਾਈ ਹੈ, ਉਹਨੂੰ ਤੁਸੀਂ ਲਗਾਉਣਾ ਕਿੱਥੇ ਹੈ? ਜਿਵੇਂ ਕਿ ਕਿਸੇ ਗਰੀਬ ਦੀ ਧੀ ਨੂੰ ਪੜ੍ਹਾਉਣਾ, ਕਿਸੇ ਗਰੀਬ ਦੀ ਧੀ ਦਾ ਵਿਆਹ ਹੁੰਦਾ, ਕਿਸੇ ਪਿੰਡ ਦੇ ਵਿੱਚ ਕੋਈ ਬੱਚਾ ਹਨਾ ਜਿਹੜਾ ਕੋਈ ਫੀਸ ਨਹੀਂ ਭਰ ਸਕਦਾ, ਕੋਈ ਕੱਪੜੇ ਨਹੀਂ ਲੈ ਸਕਦਾ, ਕੋਈ ਇਹੋ ਜਿਹਾ ਪਰਿਵਾਰ ਹੁੰਦਾ ਜਿਹਨੂੰ ਖਾਣੇ ਦੀ ਜ਼ਰੂਰਤ ਹੁੰਦੀ ਹੈ, ਕਣਕ, ਆਟਾ, ਸੌਦਾ ਸਿੱਧਾ ਤੁਸੀਂ ਲੈ ਕੇ ਦੇ ਸਕਦੇ ਹੋ ਉੱਥੇ। ਇਹ ਨਹੀਂ ਹੈਗਾ ਵੀ ਤੁਸੀਂ ਉਹ ਦਸਵੰਧ ਸਿਰਫ ਗੁਰੂ ਘਰ ਹੀ ਦੇਣਾ। ਕਿਸੇ ਲੋੜਵੰਦ ਦੀ ਮਦਦ ਕਰੋਗੇ, ਕਹਿੰਦੇ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਇਹ ਗੁਰੂ ਸਾਹਿਬਾਂ ਨੇ ਕਿਹਾ। ਅਗਰ ਗੁਰੂ ਘਰ ਹਨਾ ਕੋਈ ਲੋੜ ਹੈ, ਜ਼ਰੂਰਤ ਹੈ ਕਿਸੇ ਚੀਜ਼ ਦੀ, ਤੁਸੀਂ ਉਹ ਲਿਆ ਕੇ ਦਿਓ। ਇਹ ਨਹੀਂ ਹੈਗਾ ਵੀ ਤੁਸੀਂ ਜਾਓ ਤੇ ਗੋਲਕ ਦੇ ਵਿੱਚ ਪੈਸੇ ਪਾਈ ਚਲੋ, ਨਹੀਂ। ਜਿੱਦਾਂ ਕਿ ਆਪਾਂ ਹਰਮੰਦਰ ਸਾਹਿਬ ਜਾਂਦੇ ਆ, ਉੱਥੇ ਹਰ ਵਾਰ ਕਹਿੰਦੇ ਨੇ ਵੀ ਤੁਸੀਂ ਜਿਹੜੇ ਰੁਮਾਲੇ ਸਾਹਿਬ ਲੈ ਕੇ ਆਉਣੇ ਹੋ ਹਨਾ, ਉਹਨਾਂ ਨੂੰ ਕੀ ਫਾਇਦਾ, ਉਹਨਾਂ ਨੂੰ ਹਨਾ ਜਲਾਉਂਦੇ ਹੀ ਨੇ। ਗੁਰੂ ਘਰ ਉਹ ਚੀਜ਼ ਦਿਓ ਜਿਸ ਚੀਜ਼ ਦੀ ਜ਼ਰੂਰਤ ਆ। ਜਦੋਂ ਤੁਸੀਂ ਆਪਣਾ ਹਨਾ ਦਸਵੰਧ ਕੱਢਣ ਲੱਗੇ।